ਕੀਰਤਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਸਥਿਤ ਹੈ ਪੀਰ ਬੁੱਢਣ ਸ਼ਾਹ ਜੀ ਦੀ ਦਰਗਾਹ, ਇੱਕ ਅਜਿਹੀ ਥਾਂ ਜਿੱਥੇ ਸਦੀਆਂ ਤੋਂ ਹਿੰਦੂ, ਸਿੱਖ ਤੇ ਮੁਸਲਮਾਨ ਭਾਈਚਾਰੇ ਨੇ ਏਕਤਾ ਤੇ ਸ਼ਰਧਾ ਦਾ ਪ੍ਰਤੀਕ ਬਣਾਇਆ ਹੈ। ਕਿਹਾ ਜਾਂਦਾ ਹੈ ਕਿ ਪੀਰ ਬੁੱਢਣ ਸ਼ਾਹ ਜੀ ਜੀ ਮਹਾਨ ਆਤਮਿਕ ਸ਼ਖਸੀਅਤ ਸਨ, ਜਿਨ੍ਹਾਂ ਦਾ ਗੁਰੂ ਨਾਨਕ ਜੀ ਦੇ ਨਾਲ ਚੰਗਾ ਸੰਬੰਧ ਸੀ। ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਸਨ ਤੇ ਬਾਅਦ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਵੀ ਉਹਨਾਂ ਦੀ ਭਾਵਨਾ ਭਰਪੂਰ ਮੁਲਾਕਾਤ ਹੋਈ। ਦਰਗਾਹ ਦੇ ਆਲੇ ਦੁਆਲੇ ਦਾ ਮਾਹੌਲ ਸ਼ਾਂਤੀ, ਸੁੱਖ ਅਤੇ ਰੂਹਾਨੀ ਅਨੁਭਵ ਨਾਲ ਭਰਪੂਰ ਹੈ। ਹਰ ਸਾਲ ਇੱਥੇ ਲੱਖਾਂ ਸ਼ਰਧਾਲੂ ਅਰਦਾਸ ਕਰਨ ਤੇ ਚਾਦਰ ਚੜਾਉਣ ਆਉਂਦੇ ਹਨ। ਇਹ ਥਾਂ ਸਾਨੂੰ ਯਾਦ ਦਿਵਾਉਂਦੀ ਹੈ ਕਿ ਸੱਚੀ ਭਗਤੀ ਕਿਸੇ ਇੱਕ ਮਜ਼ਹਬ ਤੱਕ ਸੀਮਤ ਨਹੀਂ ਹੁੰਦੀ, ਇਹ ਪਿਆਰ, ਏਕਤਾ ਤੇ ਮਨੁੱਖਤਾ ਦਾ ਸੰਦੇਸ਼ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Gurprem Lehri ਤੇ ਅਸੀਂ ਇਸ ਵੇਲੇ ਪਹੁੰਚੇ ਹੋਏ ਹਾਂ ਅ, ਸ੍ਰੀ ਕੀਰਤਪੁਰ ਸਾਹਿਬ। ਕੀਰਤਪੁਰ ਸਾਹਿਬ ਦੇ ਵਿੱਚ ਅ, ਸਾਈਂ ਬੁੱਢਣ ਸ਼ਾਹ ਜੀ ਦੀ ਜਿਹੜਾ ਅ, ਦਰਗਾਹ ਹੈਗੀ ਆ ਉੱਥੇ, ਔਰ ਇੱਥੇ ਜਿਹੜੇ ਹੁਣ ਅ, ਸਾਰਾ ਕਾਰੋਬਾਰ ਸੰਭਾਲ ਰਹੇ ਨੇ, ਸਾਰਾ ਕੰਮ ਕਾਰ ਦੇਖ ਰਹੇ ਨੇ ਅ, ਦਿਲਬਾਗ ਸ਼ਾਹ ਜੀ ਤੇ ਬਾਬਾ ਦਿਲਬਾਗ ਸ਼ਾਹ ਜੀ।
ਉੱਥੇ ਆ ਜਾ।
ਆਜੋ ਆਪਾਂ ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ ਔਰ ਇੱਥੋਂ ਦੇ ਇਤਿਹਾਸ ਬਾਰੇ ਤੇ ਜਿਹੜੇ ਹੈਗੇ ਆ ਤੁਹਾਨੂੰ ਅ, ਪਵਾਉਣੇ ਸਾਂਝ। ਸਲਾਮ ਅਲੈਕੁਮ ਬਾਬਾ ਜੀ।
ਵਾਲੇਕੁਮ ਸਲਾਮ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਕੀ ਇਤਿਹਾਸ ਕੀ ਹੈ ਬਾਬਾ ਜੀ ਇੱਥੋਂ ਦਾ ਬਾਰੇ?
ਹਾਂਜੀ, ਮੈਂ ਆਪ ਜੀ ਨੂੰ ਬਾਬਾ ਜੀ ਬਾਰੇ ਜਿਹੜੀ ਜਾਣਕਾਰੀ ਦੇ ਰਿਹਾ, ਇਹ ਦਰਗਾਹ ਪੀਰ ਬਾਬਾ ਬੁੱਢਣ ਸ਼ਾਹ ਜੀ ਦੀ ਹੈ।
ਜੀ। ਜੀ।
ਇਹ ਇੱਕ ਸੂਫੀ, ਬਹੁਤ ਵੱਡੇ ਸੂਫੀ, ਇੱਕ ਬਹੁਤ ਵੱਡੇ ਆਪਣੇ ਫਕਰ ਫਕੀਰ ਹੋਏ ਨੇ।
ਜੀ।
ਇਹ ਕੀਰਤਪੁਰ ਸਾਹਿਬ ਦੀ ਨਗਰੀ ਜਿੱਥੇ ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ, ਉੱਥੇ ਆ ਕੇ ਇਹਨਾਂ ਨੇ ਅੱਲਾ ਦੀ ਇਬਾਦਤ ਕਰਨੀ ਸ਼ੁਰੂ ਕਰ ਦਿੱਤੀ। ਇਬਾਦਤ ਕਰਦਿਆਂ ਕਰਦਿਆਂ ਅੱਲਾ ਵੱਲੋਂ ਇੱਕ ਸ਼ੇਰ, ਇੱਕ ਕੁੱਤਾ ਤੇ ਤਿੰਨ ਬੱਕਰੀਆਂ ਇਹ ਇਹਨਾਂ ਨੂੰ ਅੱਲਾ ਵੱਲੋਂ ਹੀ ਆਪਣੀਆਂ ਪ੍ਰਗਟ ਹੋਈਆਂ। ਸ਼ੇਰ ਇਹਨਾਂ ਦੀਆਂ ਬੱਕਰੀਆਂ ਨੂੰ ਚਰਾ ਕੇ ਲਿਆਂਦਾ ਹੁੰਦਾ ਸੀ। ਇਬਾਦਤ ਕਰਦਿਆਂ ਕਰਦਿਆਂ ਜਿਸ ਵਕਤ ਇਹਨਾਂ ਦੀ ਛੇ ਸੌ ਇਕਹੱਤਰ ਸਾਲ ਦੀ ਉਮਰ ਹੋ ਗਈ, ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕੁੱਲੂ ਮੰਡੀ ਦੀ ਯਾਤਰਾ ਕਰਦੇ ਹੋਏ ਇਸ ਕੀਰਤਪੁਰ ਸਾਹਿਬ ਉਹਨਾਂ ਨੇ ਚਰਨ ਪਾਏ ਨੇ। ਨਹਿਰ ਦੇ ਕਿਨਾਰੇ ਗੁਰਦੁਆਰਾ ਚਰਨ ਕਮਲ ਸਾਹਿਬ, ਉੱਥੇ ਇੱਕ ਲੜਕੀ ਸੀਗੀ ਬੀਬੀ ਜੀਤਾਂ ਜੀ, ਜੋ ਕਿ ਗੁਰੂ ਨਾਨਕ ਪਾਤਸ਼ਾਹ ਦੀ ਬਹੁਤ ਵੱਡੀ ਭਗਤ ਸੀ। ਉਹਨਾਂ ਦੇ ਘਰ ਆ ਕੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਕੁਝ ਪਲ ਬਤੀਤ ਕੀਤੇ। ਸਵੇਰ ਹੁੰਦਿਆਂ ਬਾਲੇ ਤੇ ਮਰਦਾਨੇ ਨੂੰ ਆਖਦੇ ਨੇ ਕਿ ਸਾਨੂੰ ਇਲਾਹੀ ਬਾਣੀ ਆਈ ਹੈ, ਮਰਦਾਨੇ ਰਬਾਬ ਜਾ। ਜਦੋਂ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਕੀਰਤਨ ਸ਼ੁਰੂ ਕੀਤਾ, ਕੀਰਤਨ ਕਰਦਿਆਂ ਕਰਦਿਆਂ ਦਿਨ ਰਾਤ ਤੇਰਾਂ ਦਿਨ ਬਤੀਤ ਹੋ ਗਏ। ਜਦੋਂ ਕੀਰਤਨ ਆਪਣਾ ਸਮਾਪਤ ਹੋਇਆ, ਉਸ ਵਕਤ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਕੀ ਆਖਿਆ ਕਿ ਅੱਜ ਤੋਂ ਇਸ ਨਗਰੀ ਦਾ ਨਾਂ ਕੀਰਤਪੁਰ ਸਾਹਿਬ ਰੱਖਿਆ ਗਿਆ। ਉਹ ਫਿਰ ਬਾਬਾ ਬੁੱਢਣ ਸ਼ਾਹ ਨੂੰ ਮਿਲਣ ਵਾਸਤੇ ਕਿੱਥੇ ਆਏ ਨੇ? ਜਿੱਥੇ ਬਾਬਾ ਗੁਰਦਿੱਤਾ ਜੀ ਦਾ ਇਸ ਟਾਈਮ ਗੁਰਦੁਆਰਾ ਸਥਿਤ ਹੈ। ਉਸ ਪਹਾੜੀ ਤੇ ਬਾਬਾ ਬੁੱਢਣ ਸ਼ਾਹ ਜੀ ਅੱਲਾ ਦੀ ਇਬਾਦਤ ਕਰਦੇ ਹੁੰਦੇ ਸੀ। ਸ਼ੇਰ, ਕੁੱਤਾ, ਤਿੰਨ ਬੱਕਰੀਆਂ ਜਦੋਂ ਇਹ ਇਕੱਠੇ ਚੁਗਦੇ, ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਵੇਖਿਆ, ਉਹ ਬਹੁਤ ਹੈਰਾਨ ਹੋਏ ਕਿ ਸ਼ੇਰ ਇੱਕ ਮਾਸਾਹਾਰੀ ਜੀਵ ਇਹ ਇਹਨਾਂ ਦੀਆਂ ਬੱਕਰੀਆਂ ਨੂੰ ਚਰਾਉਂਦਾ। ਬਹੁਤ ਹੈਰਾਨ ਹੋਏ। ਜਦੋਂ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਔਰ ਬਾਬਾ ਬੁੱਢਣ ਸ਼ਾਹ ਜੀ ਦਾ ਮਿਲਾਪ ਹੋਇਆ, ਹਾਕ ਮਾਰੀ, ਸਾਈਂ ਜੀ ਸਮਾਧੀ ਖੋਲੋ, ਅਸੀਂ ਤੁਹਾਡੇ ਦਰਸ਼ਨਾਂ ਲਈ ਆਏ ਨੇ। ਬਾਬਾ ਬੁੱਢਣ ਸ਼ਾਹ ਦੇ ਆਪੇ ਫਣਾਂ ਦੇ ਵਾਲ ਬੈਠਿਆਂ ਨਾਲ ਜ਼ਮੀਨ ਨਾਲ ਲੱਗਦੇ ਹੁੰਦੇ ਸੀਗੇ, ਇੰਨੀ ਬਿਰਧ ਅਵਸਥਾ ਹੋ ਗਈ ਸੀ। ਜਦੋਂ ਬਾਬਾ ਜੀ ਨੇ ਭੇਫੜਾਂ ਦੇ ਵਾਲ ਚੱਕ ਕੇ ਵੇਖਿਆ ਕਿ ਮਹਾਰਾਜ ਧੰਨ ਭਾਗ ਕਿ ਆਪ ਜੀ ਦੇ ਮੈਨੂੰ ਦਰਸ਼ਨ ਹੋਏ ਨੇ। ਬਾਬਾ ਬੁੱਢਣ ਸ਼ਾਹ ਜੀ ਨੇ ਉੱਠ ਕੇ ਬੱਕਰੀਆਂ ਦਾ ਦੁੱਧ ਚੋ ਕੇ ਚੀਪੀ ਦੇ ਵਿੱਚ ਪਾ ਕੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਅੱਗੇ ਭੇਟ ਕੀਤਾ। ਤੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਅੱਗੋਂ ਕੀ ਕਹਿੰਦੇ ਨੇ? ਸਾਈਂ ਜੀ ਇਹ ਦੁੱਧ ਸਾਡਾ ਰੱਖ ਲਓ, ਅਸੀਂ ਛੇਵੇਂ ਜਾਮੇ ਵਿੱਚ ਆ ਕੇ ਪੀਵਾਂਗੇ। ਉਸ ਵਕਤ ਬਾਬਾ ਬੁੱਢਣ ਸ਼ਾਹ ਜੀ ਕਹਿੰਦੇ, ਮਹਾਰਾਜ ਅੱਗੇ ਤੁਹਾਡੀ ਵੇਟ ਕਰਦਿਆਂ ਕਰਦਿਆਂ ਦੀ ਮੇਰੀ ਛੇ ਸੌ ਇਕਹੱਤਰ ਸਾਲ ਦੀ ਉਮਰ ਹੋ ਗਈ, ਹੁਣ ਤੁਸੀਂ ਮੈਨੂੰ ਛੇਵਾਂ ਜਾਮਾ ਦੱਸਤਾ।
ਵਿਰਧ ਸਰੀਰ ਹੈ, ਘੜੀ ਦਾ ਭਰੋਸਾ ਨਹੀਂ, ਦਮ ਆਵੇ ਜਾਂ ਨਾ ਆਵੇ, ਇਸ ਅਮਾਨਤ ਦਾ ਦੇਣਦਾਰ ਕੌਣ ਹੋਵੇਗਾ? ਉਸ ਵਕਤ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਬਾਬਾ ਬੁੱਢਣ ਸ਼ਾਹ ਜੀ ਦੇ ਨਾਲ ਇੱਕ ਬਚਨ ਕੀਤਾ, ਸਾਈਂ ਜੀ, ਸਾਡਾ ਦੁੱਧ ਤੇ ਤੁਹਾਡੀ ਬੁੱਧ ਇਹ ਛੇਵੇਂ ਜਾਮੇ ਤੱਕ ਉਵੇਂ ਹੀ ਸਲਾਮਤ ਰਹੂਗੀ। ਐਨੇ ਬਚਨ ਆ ਕੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਆਪਣੇ ਕਰਤਾਰਪੁਰ ਸਾਹਿਬ ਨੂੰ ਚੱਲ ਗਏ। ਉਹ ਜਿਹੜੀ ਦੁੱਧ ਦੀ ਚਿੱਪੀ ਸੀਗੀ, ਲੈ ਵੇ ਧੂਣੇ, ਇਹ ਦੁੱਧ ਹੁਣ ਨਾਨਕ ਨਿਰੰਕਾਰੀ ਦਾ ਤੇਰੇ ਸਪੁਰਦ। ਆਪ ਬਾਬਾ ਬੁੱਢਣ ਸ਼ਾਹ ਜੀ ਸਵਾਸ ਚੜਾ ਕੇ ਅੱਲਾ ਦੇ ਨਾਲ ਲੀਨ ਹੋ ਗਏ। ਬੈਠਿਆਂ ਬੈਠਿਆਂ ਜਦੋਂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਸਮਾਂ ਆਇਆ, ਉਹਨਾਂ ਦੇ ਵੱਡੇ ਸਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਹੁਕਮ ਕੀਤਾ, ਜਾਓ ਬਾਬਾ ਜੀ, ਪਹਿਲੀ ਪਾਤਸ਼ਾਹ ਦੀ ਅਮਾਨਤ ਜਾ ਕੇ ਬਾਬਾ ਬੁੱਢਣ ਸ਼ਾਹ ਤੇ ਲਓ। ਜਦੋਂ ਬਾਬਾ ਗੁਰਦਿੱਤਾ ਜੀ ਸਾਈਂ ਬਾਬਾ ਬੁੱਢਣ ਸ਼ਾਹ ਦੇ ਕੋਲ ਪੁੱਜੇ, ਕਿਹਾ, ਸਾਈਂ ਜੀ, ਸਾਨੂੰ ਪਹਿਲੀ ਪਾਤਸ਼ਾਹ ਦੀ ਅਮਾਨਤ ਦਿਓ। ਜਦੋਂ ਬਾਬਾ ਬੁੱਢਣ ਸ਼ਾਹ ਨੇ ਫੇਰ ਭੇਫੜਾਂ ਦੇ ਬਾਅਦ ਜਾ ਕੇ ਵੇਖਿਆ, ਕਹਿੰਦੇ, ਮਹਾਰਾਜ, ਜੋਤ ਉਹੀ ਹੈ ਪਰ ਤੁਹਾਡਾ ਸਰੂਪ ਉਹ ਨਹੀਂ ਹੈ, ਮੈਨੂੰ ਉਹੀ ਸਰੂਪ ਦਿਖਾਓ ਤਾਂ ਮੈਂ ਦੁੱਧ ਦੀ ਅਮਾਨਤ ਦੇਵਾਂਗਾ। ਐਨੇ ਬਚਨ ਸੁਣ ਕੇ ਬਾਬਾ ਗੁਰਦਿੱਤਾ ਜੀ ਵਾਪਸ ਆ ਗਏ। ਜਿੱਥੇ ਬਾਬਾ ਸ਼੍ਰੀ ਚੰਦ ਦਾ ਗੁਰਦੁਆਰਾ, ਉਹਦੇ ਸਾਹਮਣੇ ਇਸ ਟਾਈਮ ਇਸ ਟਾਈਮ ਜਿੱਥੇ ਬਾਬਾ ਗੁਰਦਿੱਤਾ ਜੀ ਨੇ ਤੀਰ ਮਾਰ ਕੇ ਉਸ ਪਹਾੜੀ ਚੋਂ ਪਾਣੀ ਕੱਢ ਕੇ ਇਸ਼ਨਾਨ ਪਾਣੀ ਕਰਕੇ ਅਕਾਲ ਪੁਰਖ ਅੱਗੇ ਬੇਨਤੀ ਕੀਤੀ, ਕਾਇਆ ਪਲਟੀ, ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦਾ ਰੂਪ ਧਾਰਨ ਕਰ ਲਿਆ। ਬਾਲਾ ਤੇ ਮਰਦਾਨਾ ਸੱਚਖੰਡ ਤੋਂ ਦੁਬਾਰੇ ਪ੍ਰਗਟ ਹੋ ਗਏ। ਉੱਥੇ ਇਸ ਟਾਈਮ ਆਪਣੀ ਬਾਉੜੀ ਸਾਹਿਬ ਬਣੀ ਹੋਈ ਹੈ, ਲੋਕ ਉੱਥੇ ਮੱਥਾ ਟੇਕ ਕੇ ਪਾਣੀ ਘਰਾਂ ਨੂੰ ਲੈ ਕੇ ਜਾਂਦੇ ਨੇ। ਜਦੋਂ ਬਾਬਾ ਗੁਰਦਿੱਤਾ ਜੀ ਨੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦਾ ਰੂਪ ਧਾਰ ਕੇ ਸਾਈਂ ਬਾਬਾ ਬੁੱਢਣ ਸ਼ਾਹ ਦੇ ਕੋਲ ਕਿੱਥੇ ਆਏ ਨੇ, ਜਿੱਥੇ ਬਾਬਾ ਗੁਰਦਿੱਤਾ ਜੀ ਦਾ ਇਸ ਟਾਈਮ ਗੁਰਦੁਆਰਾ ਸਥਿਤ ਹੈ। ਹਾਕ ਮਾਰੀ, ਸਾਈਂ ਜੀ, ਰੂਪ ਪਛਾਣੋ ਤੇ ਸਾਡੀ ਅਮਾਨਤ ਦਿਓ। ਜਦੋਂ ਬਾਬਾ ਬੁੱਢਣ ਸ਼ਾਹ ਜੀ ਨੇ ਨਜ਼ਰ ਮਾਰੀ ਤੇ ਹੂਬਹੂ ਗੁਰੂ ਨਾਨਕ ਪਾਤਸ਼ਾਹ ਦਾ ਰੂਪ ਬਾਲਾ ਤੇ ਮਰਦਾਨਾ ਨਾਲ ਪ੍ਰਗਟ ਸੀਗੇ। ਉਹ ਦੁੱਧ ਜਿਵੇਂ ਕੱਚਾ ਰੱਖਿਆ ਸੀ, ਇੱਕ ਸੌ ਇੱਕੀ ਸਾਲ ਬਾਅਦੋਂ ਉਵੇਂ ਦਾ ਉਵੇਂ ਭੇਟ ਕਰਤਾ। ਉਹ ਦੁੱਧ ਫਿਰ ਬਾਬਾ ਗੁਰਦਿੱਤਾ ਜੀ ਨੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦੇ ਸਰੂਪ 'ਚ ਪੀਤਾ, ਬਾਲੇ ਤੇ ਮਰਦਾਨੇ ਨੇ ਪੀਤਾ, ਬਾਬਾ ਬੁੱਢਣ ਸ਼ਾਹ ਨੇ ਪੀਤਾ। ਅੱਗੇ ਫਿਰ ਕੀ ਹੋਇਆ? ਬਾਬਾ ਗੁਰਦਿੱਤਾ ਜੀ ਨੇ ਅਨੰਦਪੁਰ ਸਾਹਿਬ ਤੋਂ ਬਾਰਾਂ ਤੇਰਾਂ ਕਿਲੋਮੀਟਰ ਦੂਰ ਇੱਕ ਪਿੰਡ ਆਪਣਾ ਜਿੰਦ ਬੜੀ ਹੈ, ਕਿਸੇ ਬ੍ਰਾਹਮਣੀ ਦੀ ਮਰੀ ਹੋਈ ਗਊ ਨੂੰ ਜੀਵਤ ਕਰਤਾ।
ਇਸ ਗੱਲ ਦਾ ਜਦੋਂ ਪਤਾ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਪਤਾ ਲੱਗਿਆ, ਜਦੋਂ ਬਾਬਾ ਗੁਰਦਿੱਤਾ ਜੀ ਆਪਣੇ ਪਿਤਾ ਜੀ ਦੇ ਕੋਲ ਆਏ ਤਾਂ ਉਸ ਵਕਤ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਗੁੱਸੇ ਦੇ ਨਾਲ ਲਹੂ ਲਹਾਨ ਸੀਗੇ। ਉਹ ਕਹਿੰਦੇ, ਤੁਹਾਡਾ ਇਹੀ ਕੰਮ ਹੈ? ਤੁਹਾਡੇ ਭਰਾ ਬਾਬਾ ਟੱਲ ਜੀ ਨੇ ਅੰਮ੍ਰਿਤਸਰ ਦੇ ਵਿੱਚ ਨੌ ਸਾਲ ਦੀ ਉਮਰ 'ਚ ਕਰਾਮਾਤ ਦਿਖਾਤੀ, ਬ੍ਰਾਹਮਣਾਂ ਦੇ ਲੜਕੇ ਨੂੰ ਜੀਵਤ ਕਰਤਾ। ਉਹਦੇ ਬਦਲੇ ਉੱਥੇ ਉਹਨਾਂ ਨੂੰ ਸਰੀਰ ਛੱਡਿਆ ਪੈ ਗਿਆ। ਇੱਥੇ ਤੁਸੀਂ ਗਊ ਜੀਵਤ ਕਰਤੀ। ਅਸੀਂ ਹੁਣ ਪਰਮਾਤਮਾ ਦੇ ਸ਼ਰੀਕ ਬਣ ਗਏ। ਸਵੇਰ ਹੁੰਦਿਆਂ ਹੁਣ ਮੁਰਦਿਆਂ ਦੇ ਢੇਰ ਲਾ ਦੇਣੇ, ਆਪਾਂ ਕਿਹਦੇ ਕਿਹਦੇ ਜੀਂਦੇ ਕਰਾਂਗੇ? ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ, ਜਾਂ ਗਊ ਦੇ ਬਦਲੇ ਤੁਸੀਂ ਜਾਓ ਜਾਂ ਫਿਰ ਅਸੀਂ ਜਾਂਦੇ ਹਾਂ। ਅਖੇ ਪਿਤਾ ਜੀ, ਮੈਂ ਭਾਣੇ ਦੇ ਬਾਹਰ ਗਿਆ, ਹੁਣ ਮੈਨੂੰ ਆਗਿਆ ਬਖਸ਼ੋ। ਬਾਬਾ ਗੁਰਦਿੱਤਾ ਸਾਈਂ ਬਾਬਾ ਬੁੱਢਣ ਸ਼ਾਹ ਦੇ ਕੋਲ ਉਸੇ ਸਥਾਨ ਤੇ ਆ ਗਏ ਜਿੱਥੇ ਬਾਬਾ ਗੁਰਦਿੱਤਾ ਜੀ ਦਾ ਇਸ ਟਾਈਮ ਗੁਰਦੁਆਰਾ ਸਥਿਤ ਹੈ। ਬਾਬਾ ਗੁਰਦਿੱਤਾ ਜੀ ਸਾਈਂ ਬਾਬਾ ਬੁੱਢਣ ਸ਼ਾਹ ਨੂੰ ਆਖਦੇ ਨੇ, ਸਾਈਂ ਜੀ, ਇਹ ਜਗ੍ਹਾ ਸਾਨੂੰ ਦੇ ਦਿਓ, ਅਸੀਂ ਇੱਥੇ ਆਪਣਾ ਸਰੀਰ ਤਿਆਗਣਾ ਚਾਹੁੰਦੇ। ਸਾਈਂ ਜੀ ਕਹਿੰਦੇ, ਤੂੰ ਬਾਬਾ ਗੁਰਦਿੱਤਾ ਦੇਸ਼ ਦੁਨੀਆ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਇੱਕ ਤੂੰ ਵਰਾਂ ਦਾ ਦਾਤਾ, ਇੱਕ ਇਸ ਧਰਤੀ ਤੇ ਮੈਂ ਸੱਤ ਸੌ ਪਚੱਤਰ ਸਾਲ ਇਬਾਦਤ ਕੀਤੀ ਹੋਈ, ਕਿਸੇ ਦਿਨ ਨੂੰ ਇੱਥੇ ਲੋਕਾਂ ਦੇ ਮੇਲੇ ਲੱਗਣੇ, ਮੂੰਹ ਮੰਗੀਆਂ ਮੁਰਾਦਾਂ ਪੂਰੀਆਂ ਹੋਣੀਆਂ। ਜੇ ਜਗ੍ਹਾ ਮੈਂ ਤੁਹਾਨੂੰ ਦੇਤੀ ਤੇ ਮੇਰੇ ਫਕੀਰ ਕੋਲ ਕੌਣ ਆ ਗਿਆ? ਉਸ ਵਕਤ ਬਾਬਾ ਗੁਰਦਿੱਤਾ ਜੀ ਨੇ ਕਿਹਾ, ਨਹੀਂ ਸਾਈਂ ਜੀ, ਜੋ ਵਰ ਮੈਨੂੰ ਸੋਈ ਵਰ ਤੁਹਾਨੂੰ। ਜਿੰਨੀਆਂ ਸੰਗਤਾਂ ਮੇਰੇ ਦਰ ਤੇ ਆਉਂਗੀਆਂ ਸਾਈਂ ਜੀ, ਜਦੋਂ ਤੱਕ ਤੁਹਾਡੇ ਦਰਬਾਰ ਤੇ ਜਾ ਕੇ ਹਾਜ਼ਰੀ ਔਰ ਮੱਥਾ ਨਹੀਂ ਟੇਕੂਗੀਆਂ, ਅਸੀਂ ਉਹਨਾਂ ਦੀ ਯਾਤਰਾ ਸਫਲ ਨਹੀਂ ਕਰਾਂਗੇ। ਐਨੇ ਬਚਨ ਆਖ ਕੇ ਬਾਬਾ ਬੁੱਢਣ ਸ਼ਾਹ ਜੀ ਸ਼ੇਰ, ਕੁੱਤਾ, ਤਿੰਨ ਬੱਕਰੀਆਂ ਲੈ ਕੇ ਅਗਲੀ ਪਹਾੜੀ ਤੇ ਆ ਗਏ। ਉਸ ਪਹਾੜੀ ਤੇ ਬਾਬਾ ਗੁਰਦਿੱਤਾ ਜੀ ਜੋਤੀ ਜੋਤ ਸਮਾ ਗਏ। ਬਾਬਾ ਗੁਰਦਿੱਤਾ ਜੀ ਦੀ ਚੱਦਰ ਰਹਿ ਗਈ। ਚੱਦਰ ਦਾ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸੰਸਕਾਰ, ਅਰਦਾਸ, ਬੇਨਤੀ, ਭੋਗ ਪਾਣ ਉਪਰੰਤ ਫਿਰ ਬਾਬਾ ਬੁੱਢਣ ਸ਼ਾਹ ਜੀ ਨੇ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਯਾਦ ਕੀਤਾ। ਉਹ ਫਿਰ ਇੱਥੇ ਆਏ ਨੇ, ਬੋਲੋ ਸਾਈਂ ਜੀ, ਕੋਈ ਰਾਜ, ਕੋਈ ਤੇਗ? ਉਹ ਕਹਿੰਦੇ, ਸਾਨੂੰ ਕਿਸੇ ਚੀਜ਼ ਦੀ ਇੱਛਾ ਨਹੀਂ, ਸਾਡਾ ਸਾਥੀ ਚਲਿਆ ਗਿਆ, ਹੁਣ ਸਾਨੂੰ ਵੀ ਆਗਿਆ ਬਖਸ਼ੋ, ਅਸੀਂ ਵੀ ਆਪਣਾ ਸਰੀਰ ਤਿਆਗਣਾ ਚਾਹੁੰਦੇ। ਤੇ ਬਾਬਾ ਬੁੱਢਣ ਸ਼ਾਹ ਜੀ ਨੇ ਇੱਕ ਬੇਨਤੀ ਕੀਤੀ, ਸਿੱਖ ਇਤਿਹਾਸ ਕਿਤੇ ਮਹਾਰਾਜ ਮੇਰਾ ਵੀ ਨਾਮ ਦਰਜ ਹੋਊਗਾ? ਤੇ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ, ਸਾਈਂ ਜੀ, ਧੰਨ ਤੁਸੀਂ ਤੇ ਧੰਨ ਤੁਹਾਡੀ ਕਮਾਈ, ਅਸੀਂ ਵੀ ਤੁਹਾਨੂੰ ਇਹ ਵਰਦਾਨ ਦਿੰਦੇ ਹਾਂ, ਜਿੰਨੀਆਂ ਵੀ ਸਾਡੀਆਂ ਸਿੰਘ ਸੰਗਤਾਂ ਪਤਾਲਪੁਰੀ ਸਾਹਿਬ ਆਸਤੀਆਂ ਪਾਣ ਤੇ ਜਦੋਂ ਤੱਕ ਤੁਹਾਡੇ ਮਜ਼ਾਰ ਤੇ ਆ ਕੇ ਹਾਜ਼ਰੀ ਨਹੀਂ ਭਰਨਗੀਆਂ, ਅਸੀਂ ਉਹਨਾਂ ਦੀ ਯਾਤਰਾ ਸਫਲ ਨਹੀਂ ਕਰਾਂਗੇ। ਐਨੇ ਬਚਨ ਸੋਚ ਕੇ ਬਾਬਾ ਗੁਰਦਿੱਤਾ ਜੀ ਸਵਾਸ ਜਾ ਕੇ ਅੱਲਾ ਨੂੰ ਨਵਾਜ਼ ਗਏ ਨੇ। ਤੇ ਜੇ ਜਿੱਥੇ ਹੁਣ ਆਪਾਂ ਮੱਥਾ ਟੇਕਦੇ ਨੇ, ਇਹ ਮੁਸਲਮਾਨੀ ਰੀਤੀ ਦੇ ਮੁਤੱਲਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪਣੇ ਹੱਥਾਂ ਦੇ ਨਾਲ ਸਮਾਧ ਤਿਆਰ ਕੀਤੀ, ਉੱਤੇ ਸੁੰਦਰ ਪੈਸ਼ਾਕਾ ਬਣਾਇਆ। ਫਿਰ ਕਿਹਾ, ਸਾਈਂ ਜੀ ਤੇਰਾ ਘਰ ਸੋ ਮੇਰਾ, ਮੇਰਾ ਘਰ ਸੋ ਤੇਰਾ। ਸੋ ਬਾਬਾ ਬੁੱਢਣ ਸ਼ਾਹ ਜੀ ਅੱਠ ਸੌ ਦੋ ਸਾਲ ਤੇਰਾਂ ਦਿਨ ਦੀ ਉਮਰ ਭੋਗ ਕੇ ਇੱਥੇ ਜੋਤੀ ਜੋਤ ਸਮਾਏ ਹੋਏ ਨੇ। ਤੇ ਸ਼ੇਰ ਕੁੱਤਾ ਤਿੰਨ ਬੱਕਰੀਆਂ ਜਿਵੇਂ ਥੀਆਂ ਉਵੇਂ ਦੀਆਂ ਉਵੇਂ ਇਹ ਸਮਾ ਗਏ। ਔਰ ਇਹਨਾਂ ਨੂੰ ਇੱਕ ਵਰਦਾਨ ਹੈ, ਸਰੀਰਕ ਰੋਗ ਕਿਸੇ ਕਿਸਮ ਦਾ ਵੀ ਹੋਵੇ, ਇੱਥੇ ਮੱਥਾ ਟੇਕਣ ਸੁੱਖ ਸੁੱਖਣ ਦੇ ਨਾਲ ਠੀਕ ਹੋ ਜਾਂਦਾ। ਉਹਦੀ ਸੁੱਖ ਕੀ ਹੈ? ਨੂਨ ਤੇਲ ਝਾੜੂ, ਇਹ ਠੀਕ ਹੋਣ ਤੋਂ ਬਾਅਦ ਚੜਾਇਆ ਜਾਂਦਾ। ਇਹ ਬਾਬਾ ਜੀ ਦਾ ਇਤਿਹਾਸ ਹੈ। ਸੋ ਮੈਂ ਸਾਧ ਸੰਗਤ ਜੀ ਨੂੰ ਇਹ ਬੇਨਤੀ ਕਰਦਾ, ਇੱਥੇ ਚੌਵੀ ਘੰਟੇ ਬਾਬਾ ਜੀ ਦਾ ਆਪਣਾ ਲੰਗਰ ਚੱਲਦਾ ਹੈ, ਹਰ ਹਰੇਕ ਪ੍ਰਕਾਰ ਦੀ ਸੁਵਿਧਾ। ਇੱਕ ਬੇਨਤੀ ਕਰਦਾ ਕਿ ਬਾਬਾ ਬੁੱਢਣ ਸ਼ਾਹ ਜੀ ਦੇ ਨਾਂ ਤੇ ਕਿਸੇ ਨੂੰ ਨਾ ਕੋਈ ਪੈਸਾ ਨਾ ਕੋਈ ਦਾਣਾ, ਕਿਸੇ ਪ੍ਰਕਾਰ ਦਾ ਦਾਨ ਨਾ ਦਿੱਤਾ ਜਾਵੇ। ਇਹ ਜੋ ਦਾਨ ਹੈ ਉਹ ਇੱਥੇ ਹੀ ਚੜਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।